ਰਮਨ ਬਖਸ਼ੀ ਮੁਰਦਾਬਾਦ! ਰਮਨ ਬਖਸ਼ੀ ਮੁਰਦਾਬਾਦ! ਚੋਰ ਮੁਰਦਾਬਾਦ!
ਸਾਬਣ ਚੋਰ!
ਛੋੜਦਾ ਛੋੜਦਾ ਛੋੜਦਾ।
ਹਾਲੇਲੂਇਆ! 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 ਸਾਬਣ ਚੋਰ
ਮੁਰਦਾਬਾਦ!
ਹਾਲੇਲੂਇਆ!
ਦਾਸ ਦਾ ਨਾਮ ਜੋਗਾ ਸਿੰਘ ਆ ਤੇ ਜੋ ਇਸ ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੋ ਸਥਾਪਿਤ ਕੀਤਾ ਗਿਆ ਵਾ, ਜੋ ਉਹਨਾਂ ਨੇ ਦੱਸਿਆ ਵਾ, ਉਹਨਾਂ ਦੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਜੀ ਬਾਬਾ ਹਰਭਜਨ ਸਿੰਘ ਜੀ ਮਹਾਕਾਲ, ਤੇ ਉਹਨਾਂ ਦਾ ਮੈਂ ਸੁਪੁੱਤਰ ਆ ਬਾਬਾ ਜੋਗਾ ਸਿੰਘ। ਤੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਜੋ ਇਹ ਰਮਨ ਬਖਸ਼ੀ ਨਿਸ਼ਾਨ ਸਾਹਿਬ ਦੇ ਵਰਖਲਾਫ ਬੋਲ ਰਿਹਾ ਵਾ, ਤੇ ਇਹ ਨਹੀਂ ਬੋਲਣਾ ਇਹਨੂੰ ਚਾਹੀਦਾ, ਕਿਉਂਕਿ ਇਹ ਗੁਰੂ ਘਰ ਆ। ਇਹ ਗੁਰਦੁਆਰਾ ਜਿਹੜਾ ਵਾ ਇਹ ਉਸ ਜਰਨੈਲ ਦਾ ਬਣਾਇਆ ਗਿਆ ਵਾ ਜਿਹੜੇ ਬੰਦਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਸ਼ਹੀਦ ਕੀਤੇ। ਗੁਰੂ ਗੋਬਿੰਦ ਸਿੰਘ ਨੂੰ ਖੀਰੀ ਹਜੂਰ ਸਾਹਿਬ ਜਾਣਾ ਪਿਆ ਤੇ ਉਹਨਾਂ ਬੰਦਿਆਂ ਨੂੰ ਨੱਕਾਂ 'ਚ ਨੱਥਾਂ ਪਾ ਪਾ ਕੇ ਵਜੀਦ ਖਾਨ ਵਰਗਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਵਹਿੜਕਾਂ ਦੇ ਮਗਰ ਪਾ ਕੇ ਧੋਇਆ। ਪੀਰ ਬੁੱਧੂ ਸ਼ਾਹ ਦਾ ਬਦਲਾ ਉਹਨੇ ਲਿਆ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਉਹਨੇ ਲਿਆ, ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਾ ਬਦਲਾ ਉਹਨਾਂ ਨੇ ਲਿਆ। ਇਹ ਉਸ ਜਰਨੈਲ ਦਾ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ, ਜੋ ਕਿ ਜੱਟਾਂ ਜ਼ਿਮੀਂਦਾਰਾਂ ਨੂੰ, ਤੁਸੀਂ ਵੀ ਪੜ੍ਹੇ ਲਿਖੇ ਜੋ, ਤੁਹਾਨੂੰ ਵੀ ਪਤਾ ਵਾ ਵੀ ਜੱਟਾਂ ਜ਼ਿਮੀਂਦਾਰਾਂ ਨੂੰ ਜ਼ਮੀਨਾਂ ਦੇਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਆ, ਕਿਉਂਕਿ ਇਹ ਵਣਜਾਰੇ ਹੀ ਇਹ ਕੰਮ ਕਰਦੇ ਸੀ ਤੇ ਜਿਹੜੀਆਂ ਜ਼ਮੀਨਾਂ ਵਾ ਇਹ ਚੌਧਰੀਆਂ ਦੇ ਕੋਲ ਹੀ ਪਹਿਲੋਂ, ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਮਾਲਕ ਬਣਾਇਆ। ਤੇ ਮੈਂ ਇਸ ਕਰਕੇ ਕਹਿਣਾ ਵਾ ਇਹਨਾਂ ਨੂੰ ਵੀ, ਪਿੰਡ ਦੀ ਕਮੇਟੀ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਵੀ ਇਹ ਉਸ ਜਰਨੈਲ ਦਾ ਗੁਰਦੁਆਰਾ ਸਾਹਿਬ ਆ ਜਿਨ੍ਹਾਂ ਨੇ ਤੁਹਾਨੂੰ ਜ਼ਮੀਨਾਂ ਦਿੱਤੀਆਂ ਵਾ। ਤੇ ਮੈਂ ਰਮਨ ਬਖਸ਼ੀ ਨੂੰ ਇਹ ਬੇਨਤੀ ਕਰਦਾ ਵਾਂ ਵੀ ਇੱਥੇ ਵੇਖੋ ਮੱਸੇ ਰੰਗੜ ਵਰਗੇ ਵਦਾਲੀ ਵਰਗੇ ਨਿਸ਼ਾਨ ਸਾਹਿਬ ਲਾਉਂਦੇ ਆਏ ਆ ਤੇ ਝੜ ਕੇ ਹੀ ਜਾਂਦੇ ਰਹੇ ਆ, ਤੇ ਜਿਹੜਾ ਵੀ ਉੱਥੇ ਆਊਗਾ ਗੁਰੂ ਘਰ ਤੇ ਉਹ ਝੜ ਕੇ ਹੀ ਜਾਊਗਾ। ਤੇ ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਇਹ ਕਿਤੇ ਇਹ ਨਾ ਆਖਣ ਵੀ ਐਡੇ ਢਿੱਲੇ ਉੱਥੇ ਬੈਠੇ ਆ। ਅਸੀਂ ਐਡੇ ਢਿੱਲੇ ਨਹੀਂ ਉੱਥੇ ਬੈਠੇ, ਅਸੀਂ ਲਵਾਉਣ ਵਾਸਤੇ ਨਹੀਂ ਬੈਠੇ। ਜਿਹਨੂੰ ਕੋਈ ਜ਼ਿਆਦਾ ਗੱਲਬਾਤ ਆ ਤੇ ਉੱਥੇ ਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ, ਗੁਰੂ ਕੀ ਵਡਾਲੀ, ਜਨਰਲ ਸਕੱਤਰ, ਸਰਬ ਸਾਂਝੀ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ। ਅੱਜ ਅਸੀਂ ਇਸ ਗੱਲ ਦਾ ਵਿਅਕਤ ਕੀਤਾ ਕਿ ਜੋ ਰਮਨ ਬਖਸ਼ੀ ਸਾਬਣ ਸੀਨੀਅਰ ਡਿਪਟੀ ਮੇਅਰ ਰਿਹਾ ਵਾ ਕਾਰਪੋਰੇਸ਼ਨ ਦੇ ਵਿੱਚ, ਸਾਡਾ ਜਿਹੜਾ ਮਸਲਾ ਸਾਡੇ ਪਿੰਡ ਦੀ ਜ਼ਮੀਨ ਆ, 32 33 ਏਕੜ ਜ਼ਮੀਨ ਆ, ਜਿਹਦੀ ਇਹ ਕਮਾਈ ਖਾ ਰਿਹਾ ਸੀ। ਉੱਥੇ ਸਾਡੀ ਦਲਿਤ ਭਾਈਚਾਰੇ ਦੀ ਕਲੋਨੀ ਬਣਿਆ, ਜੋ ਸਨ 1975 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਲਿਤ ਭਾਈਚਾਰੇ ਨੂੰ ਅਲਾਟਮੈਂਟ ਕੀਤੀ ਸੀ। ਉਸ ਦੇ ਨਾਲ ਲੱਗਦੀ 6 ਕਨਾਲਾਂ ਜ਼ਮੀਨ ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਤੇ ਸਕੂਲ ਬਣਾਉਣ ਵਾਸਤੇ ਦਿੱਤੀ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਤੇ ਉਹ ਜਿਹੜੀ 32 33 ਕਿੱਲੇ ਏਕੜ ਜ਼ਮੀਨ ਆ, ਉਹ ਕਾਰਪੋਰੇਸ਼ਨ ਦੀ ਇਹਨੂੰ ਰਮਨ ਬਖਸ਼ੀ ਨੂੰ ਨਹੀਂ ਦਿਖੀ, ਤੇ ਜਿਹੜਾ 6 ਕਨਾਲਾਂ ਦਾ ਮਾੜਾ ਜਿਹਾ ਪਲਾਟ ਆ, ਜਿਹੜਾ ਦਲਿਤ ਭਾਈਚਾਰੇ ਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤਾ ਸੀ, ਉਹ ਇਹਨੂੰ ਬੜੀ ਛੇਤੀ ਦਿਆ ਤੇ ਇਹਨੇ ਉਹਦੇ ਵਿਰੁੱਧ ਬਿਆਨ ਦਿੱਤਾ ਵੀ ਇਹਨਾਂ ਲੋਕਾਂ ਦਾ ਨਿਸ਼ਾਨ ਸਾਹਿਬ ਲਾਹ ਕੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਇਹਨੂੰ ਦੱਸਣਾ ਚਾਹੁੰਦਾ ਜਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਆ, ਜਿਨ੍ਹਾਂ ਤੋਂ ਤੂੰ ਗੁੰਡਾ ਟੈਕਸ ਵਸੂਲ ਰਿਹਾ, ਅੱਜ ਤੱਕ ਉਹਦਾ ਪੈਸਾ ਨਾ ਕਾਰਪੋਰੇਸ਼ਨ ਕੋਲ ਜਾਂਦਾ ਤੇ ਨਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ। ਅਸੀਂ ਤੇਰੀ ਉੱਚ ਪੱਧਰੀ ਜਾਂਚ ਕਰਵਾਉਣੀ ਆ ਕਿ ਇੱਕ ਤੂੰ ਸਾਬਣ ਵੇਚਣ ਵਾਲਾ ਬੰਦਾ ਅੱਜ ਕਰੋੜਾਪਤੀ ਕਿਵੇਂ ਬਣਿਆ, ਕਿਉਂਕਿ ਤੂੰ ਸਮੇਂ-ਸਮੇਂ ਦੇ ਨਾਲ ਜਦੋਂ ਵੀ ਸਰਕਾਰ ਦੇ ਵਿੱਚ ਆਇਆ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ ਤੇ ਸੈਂਕੜੇ ਜ਼ਮੀਨ ਜਿਹੜੀ ਆ ਉਹ ਤੂੰ ਕਾਰਪੋਰੇਸ਼ਨ ਦੀ ਹੁਣ ਵੀ ਹੜੱਪ ਕਰਕੇ ਕਈ ਪਾਸੇ ਤੂੰ ਪਲਾਟ ਕਰਕੇ ਇੱਦਾਂ ਵੇਚ ਰਿਹਾ ਵਾ। ਇਸ ਕਰਕੇ ਅਸੀਂ ਤੇਰੇ ਖਿਲਾਫ ਵਿਰੁੱਧ ਤੇਰਾ ਪ੍ਰਚਾਰ ਜਿਹੜਾ ਕਰਦੇ ਰਹਿਣਾ ਤੇ ਤੇਰੀ ਜਿਹੜੀ ਜਾਂਚ ਆ ਸੀਬੀਆਈ ਤੋਂ ਵੀ ਕਰਾਉਣੀ ਆ, ਭਾਰਤ ਸਰਕਾਰ ਤੋਂ ਵੀ ਕਰਾਉਣੀ ਆ ਤੇ ਏਜੰਸੀਆਂ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ ਕਿ ਇਹ ਬੰਦਾ ਇੰਨਾ ਅਰਬਾਪਤੀ ਕਰੋੜਾਪਤੀ ਕਿਵੇਂ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਨਕ ਸਿੰਘ ਛੇਹਰਟਾ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਦਾ ਮੀਤ ਪ੍ਰਧਾਨ ਹਾਂ ਤੇ ਭਗਵਾਨ ਵਾਲਮੀਕ ਸ਼ਕਤੀ ਦਲ ਦਾ ਚੇਅਰਮੈਨ ਵੀ ਹਾਂ। ਤੇ ਇਸ ਜੋ ਅੱਜ ਰਮਨ ਬਖਸ਼ੀ ਦਾ ਪੁਤਲਾ ਸਾੜਿਆ ਗਿਆ, ਉਸ ਸਬੰਧ ਦੇ ਵਿੱਚ ਮੈਂ ਵੀ ਗੁਰੂ ਕੀ ਵਡਾਲੀ ਸਾਹਿਬ ਇੱਥੇ ਆਇਆ ਹਾਂ। ਤੇ ਜੋ ਸਮੇਂ ਦੀਆਂ ਸਰਕਾਰਾਂ ਨੇ ਇੱਕ ਦਲਿਤ ਸਮਾਜ ਨੂੰ ਚਾਰ ਚਾਰ ਮਰਲੇ ਦੇ ਪਲਾਟ ਵੰਡ ਕੇ ਇੱਕ ਇੰਦਰਾ ਕਲੋਨੀ ਦੇ ਨਾਂ ਨਾਲ ਸਥਾਪਿਤ ਕੀਤਾ ਸੀ। ਉਸ ਨੂੰ ਲੈ ਕੇ ਤੇ ਸਮੇਂ ਦੇ ਸਰਪੰਚ ਨੇ ਸਮੇਂ ਦੀ ਸਰਕਾਰ ਦੇ ਨਾਲ ਮਿਲ ਕੇ ਇੱਕ 6 ਕਨਾਲਾਂ ਪੈਲੀ ਜਿਹੜੀ ਹੈ ਕਿ ਨਹੀਂ, ਉਹ ਗੁਰਦੁਆਰਾ ਸਾਹਿਬ ਲਈ ਤੇ ਸਕੂਲ ਲਈ ਦਿੱਤੀ। ਔਰ ਜਿਹੜੀਆਂ ਧਨਾਢ ਲੋਕ ਨੇ, ਜਿਸ ਤਰ੍ਹਾਂ ਦਲਿਤ ਸਮਾਜ ਨਾਲ ਪਹਿਲਾਂ ਵੀ ਵਿਤਕਰਾ ਕਰਦੇ ਆ ਰਹੇ ਨੇ, ਤੋਂ ਹੁਣ ਵੀ ਵਿਤਕਰੇ ਦੇ ਰੂਪ ਵਿੱਚ ਰਮਨ ਬਖਸ਼ੀ ਨੇ ਇੱਕ ਬਿਆਨ ਦੇਤਾ ਕਿ ਇਹ ਜਿਹੜੀ ਕਾਰਪੋਰੇਸ਼ਨ ਦੀ ਜ਼ਮੀਨ ਆ, ਇਸ ਨਿਸ਼ਾਨ ਸਾਹਿਬ ਨੂੰ ਢਾਹ ਕੇ ਤੇ ਇਸ ਨੂੰ ਵਾਹਿਆ ਜਾਵੇ। ਤੇ ਸਾਡਾ ਵੈਸੇ ਦਲਿਤ ਸਮਾਜ ਵੱਲੋਂ, ਦਲਿਤ ਭਾਈਚਾਰੇ ਵੱਲੋਂ ਕਿਸੇ ਵੀ ਪਿੰਡ ਨਾਲ ਜਾਤੀ ਵਿਤਕਰਾ ਨਹੀਂ, ਕੋਈ ਸਾਡਾ ਵੈਰ ਵਿਰੋਧ ਨਹੀਂ, ਕੋਈ ਲੈਣ ਦੇਣ ਨਹੀਂ। ਪਰ ਸਮੇਂ ਦੀਆਂ ਸਰਕਾਰਾਂ ਨੇ ਜੇ ਸਾਨੂੰ ਦੇ ਦਿੱਤੀ ਆ ਜ਼ਮੀਨ, ਤੇ ਉਹਨੂੰ ਰਮਨ ਬਖਸ਼ੀ ਕੌਣ ਆ ਇਹ ਜਿਹੜਾ ਕਿ ਨਹੀਂ ਉਹਨਾਂ ਕੋਲੋਂ ਖੋਹ ਕੇ ਤੇ ਮੁੜ ਸਰਕਾਰਾਂ ਦੇ ਖਾਤੇ 'ਚ, ਜਿਨ੍ਹਾਂ ਤੇ ਜਿਹੜਾ ਕਿ ਉਹ 32 ਕਿੱਲੇ ਜ਼ਮੀਨ ਹੋਰ ਵੀ ਸਭ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਧਨਾਢ ਲੋਕਾਂ ਦੇ ਥੱਲੇ ਵਗਦੀ ਪਈ ਆ, ਔਰ ਉਹਦਾ ਜਿਹੜਾ ਵੀ ਰੁਪਈਆ ਵਾ ਉਹ ਗੁੰਡਾ ਟੈਕਸ ਦੇ ਹਿਸਾਬ ਨਾਲ ਇਹ ਵਸੂਲ ਕਰ ਰਿਹਾ। ਕਿਸੇ ਦੇ ਖਾਤੇ 'ਚ ਨਹੀਂ ਜਾਂਦਾ, ਪੰਜਾਬ ਨਾ ਗੌਰਮੈਂਟ ਦੇ ਖਾਤੇ 'ਚ, ਕਿਸੇ ਵੀ ਨਾ ਕਾਰਪੋਰੇਸ਼ਨ ਦੇ ਖਾਤੇ 'ਚ, ਉਹ ਇਹਦੇ ਖਾਤੇ 'ਚ ਜਾ ਰਿਹਾ ਵਾ। ਤੇ ਅਸੀਂ ਇਸ ਨਿਸ਼ਾਨ ਸਾਹਿਬ ਦੀ ਇੱਕ ਸਿੱਖ ਧਰਮ ਦੀ ਮਰਿਆਦਾ ਹੈ, ਸਿੱਖ ਧਰਮ ਦਾ ਨਿਸ਼ਾਨ ਹੈ, ਜਿਹਨੂੰ ਕਿ ਇੱਕ ਸਥਾਪਿਤ ਕਰਨ ਲਈ ਸਾਡੇ ਗੁਰੂਆਂ ਨੇ ਬਹੁਤ ਹੀ ਸ਼ਹੀਦੀਆਂ ਪਾਈਆਂ ਤੇ ਇਸ ਵਿੱਚ ਆਪਣਾ ਜ਼ੋਰ ਲੋਕ ਅਦਾ ਕੀਤਾ, ਯੋਗਦਾਨ। ਤੇ ਉਹ ਅਸੀਂ ਸ਼੍ਰੋਮਣੀ ਕਮੇਟੀ ਅਗਾੜੀ ਵੀ ਬੇਨਤੀ ਕਰਦੇ ਹਾਂ, ਇਹ ਬੇਨਤੀ ਪਹਿਲਾਂ ਵੀ ਜਾ ਚੁੱਕੀ ਆ ਤੇ ਫਿਰ ਬੇਨਤੀ ਮੈਂ ਕਰਦਾ ਹਾਂ ਦਲਿਤ ਸਮਾਜ ਭਾਈਚਾਰੇ ਵੱਲੋਂ ਔਰ ਆਪਣੀ ਯੂਨੀਅਨ ਵੱਲੋਂ ਕਿ ਇਹ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਝੂਲਦੇ ਆਏ ਰਹੇ ਨੇ ਤੇ ਜਿੱਥੇ ਵੀ ਕਿਤੇ ਇਹਨਾਂ ਨੂੰ ਢਾਹ ਲਾਉਣ ਦੀ ਕੋਈ ਕੋਸ਼ਿਸ਼ ਕਰਦਾ ਹੈ, ਸ਼੍ਰੋਮਣੀ ਕਮੇਟੀ ਪੂਰਾ ਜ਼ੋਰ ਤੇ ਸਾਥ ਦਿੰਦੀ ਆ। ਔਰ ਇਸ ਗੁਰੂ ਕੀ ਵਡਾਲੀ ਸਾਹਿਬ ਵੀ ਜਿਹੜਾ ਨਿਸ਼ਾਨ ਸਾਹਿਬ ਢਾਉਣ ਵਾਸਤੇ ਰਮਨ ਬਖਸ਼ੀ ਨੇ ਬਿਆਨ ਦਿੱਤਾ ਵਾ, ਮਿਹਰਬਾਨੀ ਕਰਕੇ ਸ਼੍ਰੋਮਣੀ ਕਮੇਟੀ ਵੀ ਇਹਦਾ ਸਾਥ ਇਹ ਦਲਿਤ ਭਾਈਚਾਰੇ ਦਾ ਦੇ ਕੇ ਉਸ ਨਿਸ਼ਾਨ ਸਾਹਿਬ ਨੂੰ ਝੂਲਦਾ ਹੀ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।